ਜੇ SILK ROAD ਬਣ ਜੇ, ਕਿੱਥੇ ਤੱਕ ਮਾਰ ਹੋਊ, ਬਿੱਲੋ ਸਬਜ਼ੀਆਂ ਭਾਜੀਆਂ ਦਾ ਯੂਰਪ ਤੱਕ ਵਪਾਰ ਹੋਊ। ਆਹ ਲਾਈਨਾਂ ਅਰਜਨ ਢਿੱਲੋਂ ਦੇ ਗਾਣੇ ਹਾੜੀ ਸੌਣੀ ਦੀਆਂ ਨੇ।
SILK ROAD ਬਣ ਜੇ, ਕਿੱਥੇ ਤੱਕ ਮਾਰ ਹੋਊ।
ਕੀ ਹੈ SILK ROAD? ਕੀ ਫਾਇਦਾ ਹੋਵੇਗਾ ਕਿਸਾਨਾਂ ਨੂੰ SILK ROAD ਦਾ? ਕਿਵੇਂ ਕਿਸਾਨ ਬਣ ਜਾਣਗੇ ਅਮੀਰ? ਅੱਜ ਤੁਹਾਨੂੰ ਦੱਸਾਂਗੇ SILK ROAD ਦੀ ਸੱਚਾਈ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਇੱਕ ਇੱਕ ਲਾਈਕ ਤੇ ਸ਼ੇਅਰ ਸਾਡੇ ਲਈ ਮੋਟੀਵੇਸ਼ਨ ਦੀ ਡੋਜ਼ ਦਾ ਕੰਮ ਕਰਦਾ ਹੈ ਤੇ ਆਪਾਂ ਤੁਹਾਡੇ ਪਸੰਦ ਦੀਆਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ। ਗੱਲ ਕਰਦੇ ਹਾਂ SILK ROAD ਦੀ। SILK ROAD ਜਾਂ ਸਿਲਕ ਰੂਟ ਕਹਿ ਲਓ। ਯਾਰੋ, ਤੁਹਾਨੂੰ ਦੱਸ ਦਈਏ ਕਿ ਜੇ ਆਉਣ ਵਾਲੇ ਟਾਈਮ 'ਚ SILK ROAD ਬਣ ਗਿਆ ਤਾਂ ਪੰਜਾਬ ਪਾਕਿਸਤਾਨ ਦੇ ਕਿਸਾਨ ਸਭ ਤੋਂ ਜ਼ਿਆਦਾ ਅਮੀਰ ਹੋ ਜਾਣਗੇ। ਲੱਖਾਂ 'ਚ ਵਿਕਣ ਵਾਲਾ ਕਿੱਲਾ ਅਰਬਾਂ ਖਰਬਾਂ ਦਾ ਹੋ ਜਾਵੇਗਾ ਤੇ ਸ਼ਾਇਦ ਜੋ ਪੰਜਾਬ 'ਚ ਵੱਡੇ ਵੱਡੇ ਰੋਡ ਨਿਕਲ ਰਹੇ ਨੇ, ਉਹ SILK ROAD ਦਾ ਹੀ ਹਿੱਸਾ ਹੋਣ ਤੇ ਪੰਜਾਬ ਦੇ ਕਿਸਾਨਾਂ ਦੀ ਕਿਸਮਤ ਖੁੱਲਣ ਵਾਲੀ ਹੋਵੇ। ਆਓ ਯਾਰੋ, ਪਹਿਲਾਂ ਗੱਲ ਕਰਦੇ ਹਾਂ ਕਿ ਸਿਲਕ ਕੀ ਆ। ਸਿਲਕ ਯਾਨੀ ਕਿ ਰੇਸ਼ਮ, ਜਿਸ ਦੀ ਖੋਜ ਚਾਈਨਾ 'ਚ ਹੋਈ। ਯਾਰੋ, ਇੱਕ ਕਹਾਣੀ ਦੱਸਦੇ ਆ ਕਿ ਚਾਈਨਾ ਦੀ ਇੱਕ ਰਾਣੀ ਸੀ ਲੀਜੂ, ਜੋ ਈਸਾ ਤੋਂ 3000 ਸਾਲ ਪਹਿਲਾਂ, ਲਗਭਗ ਹੁਣ ਤੋਂ 5000 ਸਾਲ ਪਹਿਲਾਂ ਇੱਕ ਦਰਖਤ ਥੱਲੇ ਬੈਠੀ ਹੋਈ ਸੀ ਤੇ ਦਰਖਤ ਥੱਲੇ ਬੈਠ ਕੇ ਕੋਈ ਚੀਜ਼ ਪੀ ਰਹੀ ਸੀ, ਤਾਂ ਅਚਾਨਕ ਹੀ ਉਸ ਦੇ ਕੱਪ ਵਿੱਚ ਦਰਖਤ ਤੋਂ ਕੋਈ ਚੀਜ਼ ਡਿੱਗ ਜਾਂਦੀ ਏ। ਜਦੋਂ ਰਾਣੀ ਉਸ ਨੂੰ ਕੱਢਣ ਲੱਗਦੀ ਏ ਤਾਂ ਉਹ ਦੇਖਦੀ ਏ ਕਿ ਇਸ ਚੀਜ਼ ਤੋਂ ਇੱਕ ਧਾਗਾ ਜਿਹਾ ਨਿਕਲਦਾ ਪਿਆ ਏ ਜੋ ਲੰਬਾ ਹੀ ਹੋਈ ਜਾ ਰਿਹਾ ਏ। ਰਾਣੀ ਨੂੰ ਪਤਾ ਲੱਗਦਾ ਏ ਕਿ ਇਹ ਕੋਈ ਜੀਵ ਆ ਤੇ ਰਾਣੀ ਦੇਖਦੀ ਏ ਵੀ ਇਵੇਂ ਦੇ ਦਰਖਤ ਤੇ ਹੋਰ ਵੀ ਕਾਫੀ ਜੀਵ ਆ, ਤੇ ਰਾਣੀ ਫਿਰ ਉਹ ਜੀਵ ਦਰਖਤ ਤੋਂ ਲਹਾਉਂਦੀ ਏ ਤੇ ਫਿਰ ਉਹਨਾਂ ਤੋਂ ਬਣਾਉਂਦੀ ਏ ਕੱਪੜਾ। ਜੀ ਹਾਂ, ਉਹ ਜੀਵ ਹੁੰਦੇ ਨੇ ਰੇਸ਼ਮ ਦੇ ਕੀੜੇ, ਜਿਸ ਤੋਂ ਬਾਅਦ ਚਾਈਨਾ 'ਚ ਰੇਸ਼ਮ ਦਾ ਕੰਮ ਸ਼ੁਰੂ ਹੋ ਜਾਂਦਾ ਏ। ਉਸ ਸਮੇਂ ਰੇਸ਼ਮ ਬਹੁਤ ਹੀ ਕੀਮਤੀ ਹੋ ਗਿਆ ਕਿਉਂਕਿ ਇਹ ਬਹੁਤ ਹੀ ਚਮਕਦਾ ਸੀ, ਵੱਡੇ ਵੱਡੇ ਲੋਕ ਇਸ ਨੂੰ ਵਰਤਦੇ ਸਨ। ਬਸ ਫਿਰ ਕੀ ਸੀ, ਚਾਈਨਾ ਨੇ ਇਸ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਕਹਿੰਦੇ ਨੇ ਚਾਈਨਾ ਨੇ ਰੇਸ਼ਮ ਬਣਾਉਣ ਦੀ ਇਸ ਤਕਨੀਕ ਨੂੰ 2000 ਸਾਲ ਲੁਕਾ ਕੇ ਰੱਖਿਆ ਸੀ, ਕਿਉਂਕਿ ਉਸ ਟਾਈਮ ਚਾਈਨਾ ਇਸ ਦਾ ਵਪਾਰ ਕਰਕੇ ਸਟਰੋਂਗ ਹੋ ਰਿਹਾ ਸੀ। ਚਾਈਨਾ ਦਾ ਵਪਾਰ ਅੱਗੇ ਵੀ ਹੋਰਾਂ ਦੇਸ਼ਾਂ ਨਾਲ ਚੱਲਦਾ ਸੀ, ਪਰ ਦੂਜੇ ਦੇਸ਼ਾਂ ਤੱਕ ਕੋਈ ਚੀਜ਼ ਨੂੰ ਭੇਜਣ ਦੇ ਲਈ ਕਾਫੀ ਟਾਈਮ ਲੱਗਦਾ ਸੀ, ਕਿਉਂਕਿ ਦੂਜੇ ਦੇਸ਼ਾਂ ਤੱਕ ਜਾਣ ਆਉਣ ਲਈ ਸਮੁੰਦਰੀ ਰਸਤੇ ਸਨ, ਜਿਨ੍ਹਾਂ ਰਾਹੀਂ ਕਾਫੀ ਟਾਈਮ ਲੱਗ ਜਾਂਦਾ ਸੀ, ਕਈ ਮਹੀਨੇ ਬੀਤ ਜਾਂਦੇ ਸੀ। ਬਸ ਫਿਰ ਚਾਈਨਾ ਨੇ ਯੂਰਪ ਕੰਟਰੀਆਂ ਨਾਲ ਮਿਲ ਕੇ ਸਲਾਹ ਕੀਤੀ ਕਿ ਅਸੀਂ ਏਸ਼ੀਆ ਤੋਂ ਯੂਰਪ ਤੱਕ ਟ੍ਰੇਡ ਕਰਨਾ ਹੈ। ਫਿਰ ਤਕਰੀਬਨ 2200 ਸਾਲ ਪਹਿਲਾਂ ਇੱਕ ਰੂਟ ਤਿਆਰ ਕੀਤਾ ਗਿਆ, ਜਿਸ ਨੂੰ SILK ROAD ਦਾ ਨਾਮ ਦਿੱਤਾ ਗਿਆ। ਇਹ ਰੋਡ ਲਗਭਗ 6400 ਕਿਲੋਮੀਟਰ ਲੰਬਾ ਸੀ, ਜਿਹੜਾ ਈਸਟ ਨੂੰ ਯੂਰਪ ਤੱਕ ਕਨੈਕਟ ਕਰਦਾ ਸੀ। ਜੀ ਹਾਂ, ਚਾਈਨਾ ਤੋਂ ਸ਼ੁਰੂ ਹੋਇਆ ਇਹ ਰਸਤਾ ਭਾਰਤ, ਫਰਾਂਸ, ਇਰਾਕ, ਈਰਾਨ, ਤੁਰਕੀ ਤੋਂ ਹੁੰਦਾ ਹੋਇਆ ਇਟਲੀ ਤੱਕ ਜਾਂਦਾ ਸੀ। ਇਸ ਤੋਂ ਇਕੱਲਾ ਚਾਈਨਾ ਵੱਲੋਂ ਰੇਸ਼ਮ ਦਾ ਵਪਾਰ ਨਹੀਂ ਸੀ ਹੁੰਦਾ, ਬਲਕਿ ਬਾਕੀ ਦੇਸ਼ ਵੀ ਇਸ ਰੂਟ ਤੇ ਵਪਾਰ ਕਰਦੇ ਸੀ। ਕਹਿੰਦੇ ਨੇ ਜਿੱਥੇ ਇਸ ਰੂਟ ਤੇ ਵਪਾਰ ਹੁੰਦਾ ਸੀ, ਉੱਥੇ ਇਸ ਰੂਟ ਜ਼ਰੀਏ ਕਈ ਧਰਮਾਂ ਦੇ ਲੋਕ ਇੱਧਰ ਉੱਧਰ ਗਏ ਕਈ ਤਕਨੀਕਾਂ ਇੱਧਰ ਉੱਧਰ ਗਈਆਂ। ਯਾਰ, ਉਹ ਨਾਰਮਲੀ ਗੱਲ ਆ ਕਿ ਜਦੋਂ ਲੋਕ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਣਗੇ ਤਾਂ ਕਈ ਚੀਜ਼ਾਂ ਦਾ ਚੇਂਜ ਹੋਵੇਗਾ, ਬਹੁਤ ਸਾਰੀਆਂ ਬਿਮਾਰੀਆਂ ਵੀ ਉੱਧਰ ਉੱਧਰ ਜਾਣਗੀਆਂ। ਇਸ ਰੂਟ ਤੇ ਕਈ ਗੈਸਟ ਹਾਊਸ ਵੀ ਬਣੇ ਸੀ, ਜਿੱਥੇ ਉਸ ਸਮੇਂ ਦੇ ਲੋਕ ਰਹਿੰਦੇ ਸੀ, ਰੈਸਟ ਕਰਦੇ ਸੀ ਤੇ ਖਾਂਦੇ ਪੀਂਦੇ ਸੀ। ਸੋ ਇਸ ਰੋਡ ਦਾ ਫਾਇਦਾ ਇਹ ਸੀ ਕਿ ਜੇ ਕਿਸੇ ਚੀਜ਼ ਦੀ ਡਿਮਾਂਡ ਕਿਸੇ ਹੋਰ ਕੰਟਰੀ ਵਿੱਚ ਹੈ, ਤਾਂ ਤੁਸੀਂ ਆਪਣੀ ਕੰਟਰੀ ਤੋਂ ਉੱਥੇ ਐਕਸਪੋਰਟ ਕਰਕੇ ਵਧੀਆ ਪੈਸੇ ਕਮਾ ਸਕਦੇ ਸੀ। ਇਸੇ ਕਰਕੇ ਹੀ ਹੁਣ ਵੱਡੇ ਵੱਡੇ ਕਾਰਪੋਰੇਟ ਘਰਾਣੇ ਜਾਂ ਕਹਿ ਲਵੋ ਕਿ ਨਿਊ ਵਰਲਡ ਆਰਡਰ ਇਹੀ ਚਾਹੁੰਦਾ ਏ ਕਿ ਇੱਕ ਰੂਟ ਬਣੇ ਜੋ ਪੂਰੀ ਦੁਨੀਆ ਨੂੰ ਕਨੈਕਟ ਕਰ ਸਕੇ, ਜਿਸ ਰਾਹੀਂ ਹਰ ਥਾਂ ਇੰਪੋਰਟ ਐਕਸਪੋਰਟ ਕਰ ਸਕੀਏ। ਸੋ ਜਿਹੜੇ ਰੋਡ ਹੁਣ ਪੰਜਾਬ ਚੋਂ ਕੱਢੇ ਜਾ ਰਹੇ ਨੇ, ਸ਼ਾਇਦ ਕਿਤੇ ਨਾ ਕਿਤੇ ਇਹ SILK ROAD ਦਾ ਹੀ ਹਿੱਸਾ ਹੋਣ, ਕਿਉਂਕਿ ਜੇ SILK ROAD ਬਣਿਆ ਤਾਂ ਪੰਜਾਬ ਮੇਨ ਹੱਬ ਏ, ਜਿਸ ਥਰੂ ਹੀ ਵਪਾਰ ਹੋਵੇਗਾ, ਪੰਜਾਬ ਥਰੂ ਹੀ ਅੱਗੇ ਵਧਿਆ ਜਾਵੇਗਾ ਹੋਰਾਂ ਕੰਟਰੀਆਂ ਨੂੰ SILK ROAD ਜੋੜਨ ਦੇ ਲਈ। ਕਿਉਂਕਿ ਪਹਿਲਾਂ ਵੀ ਜਿਹੜਾ SILK ROAD ਬਣਿਆ ਸੀ, ਉਹ ਕਿਤੇ ਨਾ ਕਿਤੇ ਪੰਜਾਬ ਦੇ ਲਾਗੋਂ ਹੀ ਲੰਘਦਾ ਸੀ। ਸੋ ਆਉਣ ਵਾਲੇ ਟਾਈਮ 'ਚ ਪੰਜਾਬ ਤੇ ਪਾਕਿਸਤਾਨ ਦੇ ਜ਼ਮੀਨਾਂ ਦੇ ਰੇਟ ਵੱਧ ਸਕਦੇ ਨੇ ਤੇ ਕਿਸਾਨ ਅਰਬਾਂ ਖਰਬਾਂ 'ਚ ਖੇਡ ਸਕਦਾ ਏ। ਸੋ ਇਹ ਸੀ ਅਰਜਨ ਢਿੱਲੋਂ ਦੇ ਗਾਣੇ 'ਚ ਆਏ SILK ROAD ਦਾ ਸੱਚ। ਤੁਸੀਂ ਜੇ ਆਪਣੀ ਜ਼ਮੀਨ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਲਾਈਕ ਵੀ ਜ਼ਰੂਰ ਕਰਕੇ ਜਾਇਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਵੀ ਜ਼ਰੂਰ ਦੇ ਕੇ ਜਾਇਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।